Riverside Gurdwara ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਨਾਲ, ਤੇ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਭ ਤੋਂ ਪਹਿਲਾਂ ਜੀ ਤੇ ਸਾਰੀ ਕਮੇਟੀ ਜਿਹੜੀ ਆ ਉਹ ਬਹੁਤ ਹੀ ਵਧਾਈ ਦੀ ਪਾਤਰ ਵਾ ਵੀ ਜਿਹੜਾ ਐਡਾ ਵੱਡਾ ਜਿਹੜਾ ਤੁਸੀਂ ਸਮਾਗਮ ਇਹ ਕਰਵਾਉਂਦੇ ਹੋ ਤੇ ਦੂਰੋਂ ਦੂਰੋਂ ਇੱਥੇ ਸੰਗਤਾਂ ਜਿਹੜੀਆਂ ਚੱਲ ਕੇ ਆਉਂਦੀਆਂ ਨੇ, ਸ਼ਾਮਲ ਹੁੰਦੀਆਂ ਨੇ। ਹਰ ਸਾਲ ਜਿਹੜੀ ਇਹਦੀ ਰੌਣਕ ਆ ਉਹ ਵੱਧਦੀ ਜਾ ਰਹੀ ਹੈ ਤੇ ਇਸ ਲਈ ਸਾਰੀ ਕਮੇਟੀ ਜਿਹੜੀ ਆ ਉਹ ਵਧਾਈ ਦੀ ਪਾਤਰ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਇੱਥੇ ਦੀਆਂ ਰੌਣਕਾਂ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਰਿਵਰਸਾਈਡ ਸਾਹਿਬ ਵਿਖੇ ਗੁਰੂ ਸਾਹਿਬ ਵੱਲੋਂ ਚੱਲੀ ਹੋਈ ਪਰੰਪਰਾ ਜਿਹੜੀ ਹੈ ਹੋਲੇ ਮਹੱਲੇ ਦੀ, ਉਹ ਚੱਲ ਰਹੀ ਆ। ਲਗਾਤਾਰ ਕਈ ਸਾਲਾਂ ਤੋਂ ਇਹ ਜਿਹੜਾ ਪ੍ਰਬੰਧ ਕਮੇਟੀਆਂ ਸਾਡੀਆਂ ਸੰਗਤ ਰਲ ਕੇ ਕਰਾ ਰਹੀ ਆ। ਬਹੁਤ ਉਤਸ਼ਾਹ ਲੋਕਾਂ ਤੋਂ, ਤਕਰੀਬਨ ਸਾਰੇ ਹੀ ਕੈਲੀਫੋਰਨੀਆ ਦੇ ਵਿੱਚੋਂ 60 ਤੋਂ ਉੱਪਰ ਟੀਮਾਂ ਆਈਆਂ ਹੋਈਆਂ ਹਨ। ਧੰਨਵਾਦ ਉਹਨਾਂ ਮਾਤਾ ਪਿਤਾ ਦਾ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਗੱਤਕੇ ਦੇ ਰਾਹ ਤੋਰ ਕੇ ਇੱਥੇ ਲਿਆ ਕੇ ਆਪਣਾ ਆਪਣਾ ਯੋਗਦਾਨ ਪਾਉਣ ਦਾ ਬਲ ਬਖਸ਼ਿਆ। ਆਸ ਰੱਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪਿੱਛੇ ਰਹਿ ਵੀ ਗਏ ਹਨ ਉਹ ਵੀ ਜ਼ਰੂਰੀ ਆ, ਕਿਉਂਕਿ ਜਦੋਂ ਤੱਕ ਬੱਚਾ ਸਿਹਤਮੰਦ ਨਹੀਂ ਜਾਂ ਆਪਣੀ ਰੱਖਿਆ ਆਪ ਨਹੀਂ ਕਰ ਸਕਦਾ ਜਾਂ ਜ਼ੁਲਮ ਦੇ ਖਿਲਾਫ ਨਹੀਂ ਉੱਠ ਸਕਦਾ, ਓਨਾ ਚਿਰ ਉਹ ਕਮਜ਼ੋਰ ਵਰਗ ਦਾ ਬੱਚਾ ਹੁੰਦਾ। ਉਹਨੂੰ ਤਕੜੇ ਹੋਣਾ ਚਾਹੀਦਾ, ਆਪਣੇ ਸਮਾਜ 'ਚ, ਆਪਣੇ ਦੇਸ਼ 'ਚ ਜ਼ਰੂਰ ਇਹ ਹਿੱਸਾ ਪਾਉਣਾ ਚਾਹੀਦਾ। ਸਾਰਿਆਂ ਦਾ ਧੰਨਵਾਦ, ਸਾਰੇ ਹੀ ਸੰਗਤ ਦਾ ਇੱਥੇ ਧੰਨਵਾਦ।
ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਵਾ ਇਸ ਚੀਜ਼ ਦਾ ਕਿ ਜਿਹੜੀ ਸਾਡੀ ਸਿੱਖਾਂ ਦੀ ਮਾਰਸ਼ਲ ਆਰਟ ਆ ਗੱਤਕਾ, ਉਹਨੂੰ ਤੁਹਾਡੀ ਕਮੇਟੀ ਜਿਹੜੀ ਬਹੁਤ ਸਪੋਰਟ ਕਰਦੀ, ਉਹਨੂੰ ਅੱਗੇ ਵਧਾਉਣ ਦੇ ਵਿੱਚ ਜਿਹੜਾ ਤੁਹਾਡਾ ਬਹੁਤ ਵੱਡਾ ਯੋਗਦਾਨ ਆ। ਜਿਵੇਂ ਕਿ ਅੱਜ ਇੱਥੇ ਦੇਖਿਆ ਕਿ ਕੈਲੀਫੋਰਨੀਆ ਗੱਤਕਾ ਦਲ ਦੀਆਂ ਜਿਹੜੀਆਂ ਸਾਰੀਆਂ ਟੀਮਾਂ ਵੱਲੋਂ ਬਹੁਤ ਹੀ ਵਧੀਆ ਜਿਹੜੇ ਗੱਤਕੇ ਦੇ ਜੌਹਰ ਦਿਖਾਏ ਜਾ ਰਹੇ ਨੇ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸਾਡੀ ਪਰੰਪਰਾ ਆ। ਸਾਡੇ ਗੁਰੂ ਸਾਹਿਬ ਨੇ ਹੋਰ ਕੰਮਾਂ ਤੋਂ ਉਠਾ ਕੇ ਸਾਨੂੰ ਇਨਸਾਨੀ ਤੌਰ 'ਤੇ, ਜ਼ਿਹਨੀ ਤੌਰ 'ਤੇ, ਦਿਮਾਗੀ ਤੌਰ 'ਤੇ ਜਾਂ ਸਰੀਰਕ ਤੌਰ 'ਤੇ ਬਲ ਬਖਸ਼ਿਆ ਵੀ ਅਸੀਂ ਇਹ ਕੰਮ ਜਿਹੜਾ ਆ, ਜੇ ਚੰਗੀ ਸਿਹਤ ਆ ਤੇ ਚੰਗੀ ਤੰਦਰੁਸਤੀ ਆ ਤੇ ਚੰਗਾ ਸਮਾਜ ਹੈ। ਜੇ ਬੱਚੇ ਗੱਤਕਾ ਖੇਡਦੇ ਆ, ਉਹ ਐਕਸਰਸਾਈਜ਼ ਕਰਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੀ ਤੇ ਆਪਣੇ ਸਮਾਜ ਦੀ ਪ੍ਰੋਟੈਕਸ਼ਨ ਕਰ ਸਕਦੇ ਆ। ਇਹ ਧੰਨਵਾਦ ਉਹਨਾਂ ਮਾਪਿਆਂ ਨੂੰ ਜਾਂ ਜਿਹੜੀਆਂ ਵੀ ਕਮੇਟੀਆਂ ਕੈਲੀਫੋਰਨੀਆ 'ਚ ਕਰਾ ਰਹੀਆਂ, ਉਹਨਾਂ ਸਾਰਿਆਂ ਦਾ ਹੀ ਧੰਨਵਾਦ ਹੈ।
ਤੇ ਜਿਵੇਂ ਹੁਣ ਸਾਨੂੰ ਪਤਾ ਲੱਗਾ ਕਿ ਇੱਥੇ ਕੈਲੀਫੋਰਨੀਆ ਗੱਤਕਾ ਦਲ ਦੀਆਂ 60 ਟੀਮਾਂ ਜਿਹੜੀਆਂ ਵਾ ਉਹ ਇਸ ਟਾਈਮ ਕੰਪੀਟੀਸ਼ਨ ਦੇ ਵਿੱਚ ਆਈਆਂ ਹੋਈਆਂ ਨੇ। ਇੰਨੀਆਂ ਜ਼ਿਆਦੀਆਂ ਟੀਮਾਂ ਨਾਲ ਕੋਆਰਡੀਨੇਟ ਕਰਨਾ, ਉਹਨਾਂ ਨਾਲ ਗੱਲਬਾਤ ਕਰਨੀ, ਉਹਨਾਂ ਨੂੰ ਇੱਥੇ ਬੁਲਾਉਣਾ, ਫਿਰ ਉਹ ਸਾਰੇ ਇੰਤਜ਼ਾਮ ਕਰਨੇ, ਉਹਦੇ ਪਿੱਛੇ ਇੱਕ ਬਹੁਤ ਵੱਡੀ ਪਹਿਲਾਂ ਆਪਾਂ ਨੂੰ ਪਲਾਨ ਕਰਨਾ ਪੈਂਦਾ ਸਾਰਾ। ਉਹ ਸਾਰਾ ਤੁਸੀਂ ਕਿੱਦਾਂ ਮੈਨੇਜ ਕਰਦੇ ਹੋ?
ਨਹੀਂ ਜੀ, ਇਹ ਸਾਰਾ ਗੁਰੂ ਸਾਹਿਬ ਦਾ ਵਰਤਾਰਾ ਆ, ਉਹ ਆਪੇ ਸੇਵਾ ਲੈ ਲੈਂਦਾ। ਸੰਗਤ ਸਾਰੀ ਦੇਖੋ ਕਿੰਨੀ ਠਾਠਾਂ ਮਾਰਦਾ ਇੱਥੇ ਹੈਗਾ ਹੜ੍ਹ, ਪਰ ਹਰ ਇੱਕ ਬੰਦਾ ਸੇਵਾ ਲੈ ਵੀ ਰਿਹਾ ਤੇ ਸੇਵਾ ਦੇ ਵੀ ਰਿਹਾ। ਸਾਰਿਆਂ ਦੇ ਸਹਿਯੋਗ ਨਾਲ ਇਹ ਸਾਰੇ ਕੰਮ ਚੱਲ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹ ਤੋਂ ਵੱਧ ਕੇ ਇਹ ਕੰਮ ਹੋਣਗੇ।
ਤੇ ਜਿਵੇਂ ਇਸ ਵਾਰ ਜਿਹੜਾ ਵਾ 14ਵਾਂ ਜਿਹੜਾ Hola Mohalla ਇੱਥੇ ਕਰਵਾਇਆ ਜਾ ਰਿਹਾ ਤੇ ਲਗਾਤਾਰ ਪਿਛਲੇ 14 ਸਾਲਾਂ ਤੋਂ ਇਹ ਜਿਹੜਾ ਸਮਾਗਮ ਤੁਸੀਂ ਆਯੋਜਿਤ ਕਰਦੇ ਆ ਰਹੇ ਆ। ਜਦੋਂ ਲਗਾਤਾਰ ਆਪਾਂ ਹਰ ਸਾਲ ਕੋਈ ਸਮਾਗਮ ਆਯੋਜਿਤ ਕਰਨਾ ਹੁੰਦਾ, ਉਹਦੇ ਪਿੱਛੇ ਜਿਹੜੀ ਕਮੇਟੀ ਦਾ ਬਹੁਤ ਵੱਡਾ ਹੱਥ ਹੁੰਦਾ ਵਾ। ਜੇ ਕਮੇਟੀ ਰਲ ਕੇ ਤੁਰਦੀ ਆ, ਜੁੜ ਕੇ ਤੁਰਦੇ ਆ, ਤਾਂ ਹੀ ਆਪਾਂ ਐਡੇ ਵੱਡੇ ਪੱਧਰ ਦਾ ਕੋਈ ਸਮਾਗਮ ਕਰਵਾ ਸਕਦੇ ਆ। ਤੇ ਉਹ ਇਹ ਰਲ ਕੇ ਤੁਰਨ ਵਿੱਚ ਜਿੱਦਾਂ ਆਪਾਂ ਬਹੁਤ ਸੁਣਦੇ ਆ ਵੀ ਕਈ ਵਾਰੀ ਮਨਮੁਟਾਵ ਹੋ ਜਾਂਦੇ ਆ, ਡਿਸਐਗਰੀਮੈਂਟ ਹੋ ਜਾਂਦੇ ਆ, ਉਹਨਾਂ ਕਰਕੇ ਕਈ ਵਾਰੀ ਕਈ ਸਮਾਗਮ ਨਹੀਂ ਵੀ ਹੋ ਪਾਉਂਦੇ। ਇਹ ਕਮੇਟੀ ਇਹੋ ਜਿਹੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਦੀ ਆ ਕਿ ਇੰਨੇ ਸਾਲ ਹੋ ਗਏ ਨੇ ਕਿ ਲਗਾਤਾਰ ਤੁਸੀਂ ਇਹ ਜਿਹੜਾ ਸਮਾਗਮ ਆ ਬਹੁਤ ਹੀ ਵਧੀਆ ਤਰੀਕੇ ਨਾਲ ਕਰਵਾ ਰਹੇ ਹੋ?
ਦੇਖੋ ਜੀ, ਕਮੇਟੀਆਂ ਦੇ ਵਖਰੇਵੇਂ ਸਦਾ ਹੀ ਹੁੰਦੇ ਰਹੇ ਆ ਵੀ ਸਾਡਾ ਗੁਰੂ ਇੱਕ ਆ ਤੇ ਗੁਰੂ ਦੇ ਆਸ਼ੇ ਅਨੁਸਾਰ ਅਸੀਂ ਜੋ ਸੰਗਤ ਪ੍ਰਮੋਟ ਕਰਦੀ ਆ, ਉਹਦੇ ਹਿਸਾਬ ਨਾਲ ਹੀ ਸਾਰੀਆਂ ਕਮੇਟੀਆਂ ਜਿਹੜੀਆਂ ਚੱਲਦੀਆਂ, ਤਾਂ ਇਹ ਸਹਿਜ ਮੰਨ ਲਓ ਹੋ ਸਕਦੇ ਆ। ਜੇ ਹਰ ਬੰਦਾ ਆਪਣੇ ਲੈਵਲ ਤੇ ਕਰੇ ਤੇ ਕਦੇ ਵੀ ਇਹ ਸੰਭਵ ਨਹੀਂ ਹੋ ਸਕਦਾ। ਸਾਰੇ ਹੀ ਲੋਕ ਇੱਥੋਂ ਦੇ, ਸਾਰੇ ਹੀ ਪ੍ਰਬੰਧਕ, ਆਉਣ ਵਾਲੇ ਵੀ ਤੇ ਪਹਿਲੇ ਵੀ ਤੇ ਜਿਹੜੇ ਜਿਹਨੇ ਇਹ ਸ਼ੁਰੂ ਵੀ ਕੀਤਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਤੁਸੀਂ ਜਿੱਦਾਂ ਕਿਹਾ ਕਿ ਸੰਗਤ ਦੇ ਸਹਿਯੋਗ ਨਾਲ, ਇੱਥੇ ਸੰਗਤ ਡਿਸਾਈਡ ਕਰਦੀ ਹੈ ਕਿ ਕਿਹੜਾ ਸਮਾਗਮ ਹੋਵੇਗਾ ਜਾਂ ਕੌਣ ਕਮੇਟੀ ਦੇ ਵਿੱਚ ਹੋਵੇਗਾ?
ਦੇਖੋ ਜੀ, ਸੰਗਤ ਤੋਂ ਬਗੈਰ ਤਾਂ ਕਮੇਟੀਆਂ ਵੀ ਕਰ ਸਕਦੀਆਂ ਨਹੀਂ।
ਹਾਂਜੀ ਹਾਂਜੀ
ਜੇ ਸੰਗਤ ਹੋਏਗੀ ਤਾਂ ਕਮੇਟੀਆਂ ਹੋਣਗੀਆਂ, ਤੇ ਕਮੇਟੀਆਂ ਹੋਣਗੀਆਂ ਤਾਂ ਗੁਰਦੁਆਰੇ ਬਣਨਗੇ।
ਬਣਨਗੇ, ਹਾਂਜੀ।
ਤੇ ਅਖੀਰ ਆਸਰਾ ਗੁਰੂ ਗ੍ਰੰਥ ਸਾਹਿਬ ਦਾ ਆ, ਉਹਦੇ ਹਿਸਾਬ ਤੋਂ ਬਗੈਰ ਚੱਲ ਸਕਦਾ ਹੈ।
ਠੀਕ ਹੈ ਜੀ। ਤੇ ਜਿਵੇਂ ਇਹ ਵੀ ਸਾਨੂੰ ਪਤਾ ਕਿ ਇਹ ਜਿਹੜਾ ਸਮਾਗਮ ਵਾ ਉਹ ਭਾਈ ਦਿਲਾਵਰ ਸਿੰਘ ਬੱਬਰ ਤੇ ਭਾਈ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਆ 30 ਸਾਲਾ ਸ਼ਹੀਦੀ ਨੂੰ ਸਮਰਪਿਤ ਹੈ। ਜਦੋਂ ਪਹਿਲੀ ਵਾਰੀ ਇਹ ਤੁਸੀਂ ਸਮਾਗਮ ਕਰਵਾਉਣ ਬਾਰੇ ਸੋਚਿਆ ਸੀਗਾ ਤੇ ਆਪਣੀ ਜਿਹੜੀ ਸਿੱਖਾਂ ਦੀ ਕੌਮ ਆ ਉਹ ਤੇ ਸ਼ਹੀਦਾਂ ਦੀ ਕੌਮ ਹੀ ਗਿਣੀ ਜਾਂਦੀ ਆ, ਇਹ ਕਿੱਦਾਂ ਵਿਚਾਰ ਬਣੀ ਕਿ ਇਹ ਜਿਹੜਾ ਸਮਾਗਮ ਵਾ ਇਹ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਸਮਰਪਿਤ ਕੀਤਾ ਜਾਵੇ?
ਦੇਖੋ ਜੀ, ਸਾਡੇ ਸਿੱਖੀ ਦੇ ਸ਼ਹੀਦਾਂ ਨੂੰ ਜੇ ਤੁਸੀਂ ਗਿਣਨਾ ਹੋਵੇ ਤਾਂ ਅਣਗਿਣਤ ਆ। ਤਕਰੀਬਨ ਹਰ ਰੋਜ਼ ਦਾ ਜਿਹੜਾ 3000 ਤੋਂ ਉੱਪਰ ਸ਼ਹੀਦ ਇਹ ਸਿੱਖੀ ਦੇ ਸਿਧਾਂਤ 'ਚ ਹੋਇਆ। ਹਾਂ, ਜਦੋਂ ਕਿਸੇ ਦਾ ਕੋਈ ਦਿਨ ਲਾਗੇ ਆਇਆ ਹੁੰਦਾ, ਫਿਰ ਉਸ ਸਾਲ ਉਹਨਾਂ ਦੇ ਨਾਂ ਤੇ ਇਹ ਸਮਾਗਮ ਰੱਖੇ ਜਾਂਦੇ ਆ। ਜਿੱਦਾਂ ਉਹਨਾਂ ਦੇ 31 ਸਾਲ ਹੋ ਗਏ ਸੀ ਤੇ ਐਤਕੀ ਉਹਨਾਂ ਦੇ ਨਾਂ ਦਾ ਹੋਇਆ, ਅਗਲੇ ਸਾਲ ਜਿਹੜੇ ਹੋਰ ਹੋਣਗੇ ਉਹਨਾਂ ਦੇ ਨਾਂ ਦਾ ਹੋ ਜਾਏਗਾ।
ਤੇ ਇਹ ਜਿਹੜੇ ਹੁਣ ਆਪਾਂ ਇੱਥੇ ਦੀਆਂ ਰੌਣਕਾਂ ਦੇਖੀਏ ਤੇ ਇਹ ਖੂਬ ਰੌਣਕ ਲੱਗੀ ਹੋਈ ਆ। ਇੱਕ ਪਾਸੇ ਕੰਪੀਟੀਸ਼ਨ ਚੱਲ ਰਹੇ ਨੇ ਗੱਤਕੇ ਦੇ, ਇੱਕ ਪਾਸੇ ਸ਼ਾਪਿੰਗ ਸਟਾਲ ਲੱਗੇ ਹੋਏ ਨੇ, ਲੰਗਰ ਗੁਰੂ ਦੇ ਜਿਹੜੇ ਨੇ ਉਹ ਅਤੁੱਟ ਵਰਤ ਰਹੇ ਨੇ, ਤੇ ਜੇ ਫੂਡ ਸਟਾਲ ਤਾਂ ਇਹੋ ਜਿਹਾ ਕੋਈ ਖਾਣਾ ਨਹੀਂ ਜਿਹੜਾ ਅੱਜ ਇੱਥੇ ਮੌਜੂਦ ਨਹੀਂ, ਜਿਹੜਾ ਇੱਥੇ ਅੱਜ ਬਣਿਆ ਨਹੀਂ। ਹਰ ਚੀਜ਼ ਦੇ ਪਿੱਛੇ ਇੱਕ ਪਲੈਨਿੰਗ ਹੁੰਦੀ ਆ, ਪਲਾਨ ਕਰਨਾ ਪੈਂਦਾ ਕਿੱਦਾਂ ਚੱਲਣਾ। ਇਹ ਕਿੱਦਾਂ ਕਮੇਟੀ ਇਹ ਸਾਰੇ ਕੰਮਾਂ ਨੂੰ ਨੇਪਰੇ ਚਾੜ੍ਹਦੀ ਆ? ਕੰਮ ਵੰਡੇ ਜਾਂਦੇ ਨੇ ਜਾਂ ਕਿਸ ਤਰੀਕੇ ਕਰਦੇ ਹੋ ਤੁਸੀਂ ਸਾਰਾ?
ਦੇਖੋ ਜੀ, ਜਿਹੜੇ ਸੇਵਾਦਾਰ ਆ ਉਹ ਆਪਣੀ ਆਪਣੀਆਂ ਡਿਊਟੀਆਂ ਆਪ ਲੈਂਦੇ ਮੰਗ ਕੇ, ਕਮੇਟੀ ਉਹਨਾਂ ਨੂੰ ਅਲਾਉਡ ਕਰਦੀ ਹੈ ਤੁਸੀਂ ਕੀ ਕਰਨਾ। ਪਰ ਫਿਰ ਵੀ ਸਾਡਾ ਮਕਸਦ ਜਿਹੜਾ ਮੇਲਾ ਕਰਨ ਦਾ ਨਹੀਂ, ਕਿ ਮੇਲੇ ਗੁਰੂ ਦੀ ਸੋਚ ਤੋਂ ਪਰੇ ਆ। ਸਾਡਾ ਆ ਕੇ ਕੁਝ ਸਿੱਖਣ ਦਾ ਮਤਲਬ ਆ ਉਹਨੂੰ ਸਿੱਖ ਕੇ ਆਪਣੇ ਤੇ ਦਿਵਾਉਣਾ ਤੇ ਦੁਨੀਆ 'ਚ ਡਿਲੀਵਰ ਕਰਨਾ। ਜੇ ਅਸੀਂ ਇਸ ਆਸ਼ੇ ਤੋਂ ਪਰੇ ਹੋ ਜਾਵਾਂਗੇ, ਫਿਰ ਸ਼ਾਇਦ ਮੇਲੇ ਹੀ ਰਹਿ ਜਾਣਗੇ, ਇਹ ਤੋਂ ਵੱਧ ਫਿਰ ਹੋਰ ਕੁਝ ਨਹੀਂ ਹੋ ਸਕਦਾ।
ਇਹ ਬਹੁਤ ਹੀ ਵਧੀਆ ਸੋਚ ਦੇ ਪਿੱਛੇ ਕਿ ਇਹਨੂੰ ਮੇਲੇ ਦਾ ਰੂਪ ਨਾ ਦੇ ਕੇ ਇੱਕ ਇਹ ਤੋਂ ਸੇਧ ਸਿੱਖੀ ਜਾਵੇ, ਇਹਦੇ ਤੋਂ ਕੁਝ ਸਿੱਖਿਆ ਜਾਵੇ ਤੇ ਨਵੀਂ ਜਨਰੇਸ਼ਨ ਨੂੰ ਵੀ ਕੁਛ ਇਹਦੇ ਤੋਂ ਸਿਖਾਇਆ ਜਾਵੇ।
ਜੀ ਦੇਖੋ, ਇਹ ਜ਼ਰੂਰੀ ਹੈ, ਜਿਸ ਘਰ ਦਾ ਮਾਲੀ ਆਪ ਠੀਕ ਨਹੀਂ ਹੋਵੇਗਾ, ਫੁੱਲ ਵੀ ਉਹੋ ਜਿਹੇ ਹੋਣਗੇ। ਇਹ ਸਾਡੀਆਂ ਪ੍ਰਬੰਧਕ ਕਮੇਟੀਆਂ ਜਿਹੜੀਆਂ ਇਹ ਬੜੇ ਜੋਰ ਸ਼ੋਰ ਨਾਲ ਇਹ ਕੰਮ ਕਰਦੀਆਂ, ਕੰਟਰੋਲ ਕਰਦੀਆਂ, ਪਰ ਫਿਰ ਵੀ ਉਹ 10 ਤੋਂ 15 ਜਾਣੇ ਹੁੰਦੇ ਆ, 20 ਜਾਣੇ ਹੋਣਗੇ। ਤੇ ਇੱਥੇ ਹੁਣ 4-5 ਹਜ਼ਾਰ ਬੰਦਾ ਆਇਆ, ਉਹਨੂੰ ਕੰਟਰੋਲ ਕਰਨਾ ਥੋੜ੍ਹਾ ਔਖਾ ਤਾਂ ਹੋ ਹੀ ਜਾਂਦਾ। ਇਹ ਸੰਗਤ ਦਾ ਆਪਣਾ ਸਹਿਯੋਗ ਹੀ ਆ, ਆਪਣੇ ਲੈਵਲ 'ਤੇ ਉਹਨੇ ਸਟਾਲ ਲਾਏ ਆ, ਆਪਣੇ ਲੈਵਲ 'ਤੇ ਹੀ ਉਹ ਸੇਵਾ ਕਰ ਰਹੇ ਆ। ਜੇ ਸੰਗਤ ਨਹੀਂ ਤਾਂ ਫਿਰ ਤੈਨੂੰ ਪਤਾ ਪੰਗਤ ਨਹੀਂ।
ਤੇ ਜਿਹੜੇ ਹੋਰ ਆਉਣ ਵਾਲੇ ਕੋਈ ਸਮਾਗਮਾਂ ਤੇ ਤੁਸੀਂ ਚਾਨਣਾ ਪਾਉਣਾ ਚਾਹੋ ਵੀ ਹੋਰ ਕਿਹੜੇ ਸਮਾਗਮ ਇੱਥੇ ਗੁਰਦੁਆਰਾ Riverside ਵਿਖੇ ਤੁਸੀਂ ਕਰਵਾ?
ਹੁਣ ਜਿਹੜਾ ਵੱਡਾ ਸਮਾਗਮ ਆਉਣਾ ਗਾਹਾਂ ਨਵੰਬਰ ਚ ਆਉਣਾ, ਉਦੋਂ ਅਸੀਂ ਗੁਰੂ ਨਾਨਕ ਸਾਹਿਬ ਦੇ ਪੁਰ ਤੇ ਨਗਰ ਕੀਰਤਨ ਕੱਢਦੇ ਇੱਥੇ। ਤੇ ਉਤੋਂ ਸਾਡੇ ਤਾਂ ਵੈਸੇ ਇੱਦਾਂ ਸੰਗਤ ਦਾ ਕਿਰਪਾ ਇੰਨੀ ਹੈਗੀ ਆ ਵੀ ਹਰ ਵੀਕ ਹੀ ਸਮਾਗਮ ਹੁੰਦਾ।
ਠੀਕ, ਹਾਂਜੀ, ਬਹੁਤ
ਤੇ ਇਸ ਕਰਕੇ ਜਿੱਥੇ ਘਰ ਭਰਿਆ ਹੋਵੇ ਤੇ ਉਸ ਘਰ ਚੋਂ ਜਿਹੜੀ ਆ ਦਲਿੱਦਰ ਉਦੋਂ ਦੂਰ ਹੋ ਜਾਂਦਾ। ਸਾਰੇ ਲੋਕ, ਸਾਰੀ ਸੰਗਤ, ਸਾਰੀ ਪੰਗਤ, ਭੈਣ ਭਰਾ ਜਿਹੜੇ ਆ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ। ਜਿੰਨਾ ਕੁ ਰਸ਼ ਅੱਜ ਆ, ਇੰਨਾ ਕੁ ਸਾਡੇ ਹਰ ਵੀਕਐਂਡ ਹੋ ਜਾਂਦਾ ਜੀ। ਇਹ ਕਿਰਪਾ ਗੁਰੂ ਦੀ।
ਤੇ ਇੱਕ ਸਵਾਲ ਜਿਹੜਾ ਥੋੜਾ ਜਿਹਾ ਇਹ ਤੋਂ ਵੱਖਰਵਾ ਮੈਂ ਪੁੱਛਣਾ ਚਾਹੂੰਗੀ, ਜੇ ਤੁਸੀਂ ਉਹਦੇ ਨਾਲ ਜਾਣੂ ਆ, ਕਿ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਉੱਤੇ ਇੱਕ ਫਿਲਮ ਵੀ ਹੁਣ ਆ ਰਹੀ ਆ ਜਿਹੜੀ ਦਿਲਜੀਤ ਦੋਸਾਂਝ ਹੁਣਿਆਂ ਨੇ ਕੀਤੀ ਆ, ਤੇ ਉਹ ਕਿਸੇ ਕਾਰਨ ਕਰਕੇ ਅਜੇ ਰਿਲੀਜ਼ ਨਹੀਂ ਹੋ ਰਹੀ, ਉਹਦੇ ਬਾਰੇ ਤੁਹਾਨੂੰ ਥੋੜਾ ਜਿਹਾ ਕੋਈ ਤੁਸੀਂ ਕੁਝ ਬੋਲਣਾ ਚਾਹੋ?
ਦੇਖੋ ਜੀ, ਗੌਰਮੈਂਟ ਦੇ ਕੰਮ ਆਪਣੇ ਹਿਸਾਬ ਨਾਲ ਚੱਲਦੇ ਆ। ਸਾਡਾ ਸਿੱਖੀ ਦਾ ਕੰਮ ਆਪਣਾ ਪ੍ਰਚਾਰ ਤੇ ਆਪਣਾ ਪ੍ਰਸਾਰ ਆਪਣਾ ਹੋਣਾ ਚਾਹੀਦਾ। ਫਿਲਮਾਂ ਹੁਣ ਪਾਸ ਹੋ ਕੇ ਚੱਲਦੀਆਂ ਤੇ ਉਹਦੇ ਵਿੱਚ ਜਿਹੜਾ ਗੌਰਮੈਂਟ ਦੇ ਥੋੜ੍ਹਾ ਅਗੇਂਸਟ ਹੁੰਦਾ, ਫਿਰ ਉਹ ਨਹੀਂ ਕਰਨ ਦਿੰਦੇ। ਪਰ ਫਿਰ ਵੀ ਇਹ ਨਾ ਵੀ ਚੱਲਣਗੀਆਂ, ਜਸਵੰਤ ਸਿੰਘ ਹੁਣਾਂ ਦੀ ਸ਼ਹੀਦੀ ਨੂੰ ਅਸੀਂ ਤੇ ਕੀ ਆਉਣ ਵਾਲੀਆਂ ਪੀੜ੍ਹੀਆਂ ਵੀ ਚੇਤੇ ਰੱਖਣਗੀਆਂ, ਦੁਨੀਆ ਚੇਤੇ ਰੱਖੂਗੀ, ਹਿਸਟਰੀ ਚੇਤੇ ਰੱਖੂਗੀ, ਜੋ ਕਰ ਗਏ ਉਹ ਕਿਸੇ ਕਿਸੇ ਦੇ ਹਿੱਸੇ ਆਉਂਦਾ। ਇਹੋ ਹੀ ਕੰਮ ਭਾਈ ਦਿਲਾਵਰ ਸਿੰਘ ਹੁਣਾਂ ਦਾ ਹੈ। ਜਿਹੜੀ ਚੋਣ ਉਹਨਾਂ ਦੇ ਹਿੱਸੇ ਆਈ ਆ, ਸ਼ਾਇਦ ਗਾਹਾਂ ਅਜੇ 50 ਸਾਲ ਕਿਸੇ ਦੇ ਹਿੱਸੇ ਹੋਰ ਨਾ ਹੋਵੇ। ਸਮਾਂ ਖੇਡ ਹੁੰਦਾ, ਸਮੇਂ ਦੇ ਨਾਲ ਹੀ ਆ। ਬੰਦਾ ਕੋਈ ਸਿਆਣਾ ਨਹੀਂ, ਕੋਈ ਮੂਰਖ ਨਹੀਂ, ਜਿੱਦਾਂ ਜਿੱਦਾਂ ਰੱਬ ਨੇ ਕੋਈ ਸੇਵਾ ਲੈਣੀ ਹੋ ਜਾਂਦੀ ਹੈ ਜੀ।
ਤੇ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਇਸ ਵਾਰ Chardikla Time TV ਨੂੰ ਫਿਰ ਸੇਵਾ ਦਾ ਮੌਕਾ ਦਿੱਤਾ ਕਿ ਅਸੀਂ ਇਹ ਜਿਹੜਾ ਸਾਰਾ ਬ੍ਰੌਡਕਾਸਟ ਜਿਹੜਾ ਲਾਈਵ ਸੰਗਤਾਂ ਨੂੰ ਦਿਖਾ ਸਕੀਏ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਇਹ ਸੇਵਾ ਦੇਣ ਲਈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।